ਬੀਤੇ ਦਿਨ Italy ਦੇ ਵਿੱਚ Italy ਦੀ ਨਾਗਰਿਕਤਾ ਲੈਣ ਲਈ ਨਿਰਧਾਰਤ ਸਮਾਂ ਜਿਹੜਾ ਦਸ ਸਾਲ ਰੱਖਿਆ ਸੀ, ਉਸ ਨੂੰ ਘਟਾ ਕੇ ਪੰਜ ਸਾਲ ਕਰਨ ਤੇ ਹੋਰ ਮਜ਼ਦੂਰਾਂ ਦੇ ਪੱਖ ਦੇ ਲਈ, ਅਧਿਕਾਰਾਂ ਦੇ ਲਈ, ਉਹਨਾਂ ਦੇ ਹੱਕ ਦੇ ਲਈ, ਉਹਨਾਂ ਦੀ ਸੁਰੱਖਿਆ ਦੇ ਲਈ ਚਾਰ ਮੰਗਾਂ ਸਮੇਤ ਪੰਜ ਮੰਗਾਂ ਦੇ ਉੱਪਰ Italy ਭਰ ਦੇ ਵਿੱਚ ਜ਼ਮੀਨੀ ਪੱਧਰ ਤੇ ਇੱਕ Referendum ਸਰਕਾਰ ਨੇ ਕਰਵਾਇਆ, ਜਿਸ ਵਿੱਚ ਕਿ VOTING ਹੋਈ। ਪਰ ਅਫਸੋਸ, ਇਸ Referendum ਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਕਾਰ ਦਿੱਤਾ। ਚਾਹੇ ਕਿ ਮਜ਼ਦੂਰਾਂ ਦੇ ਪੱਖ ਦੀ, ਮਜ਼ਦੂਰਾਂ ਦੇ ਹੱਕਾਂ ਦੀ, ਮਜ਼ਦੂਰਾਂ ਦੇ ਅਧਿਕਾਰਾਂ ਦੀ ਗੱਲ ਕੀਤੀ ਗਈ ਸੀ, ਪਰ ਜਿਹੜਾ ਪੰਜਵਾਂ ਨੰਬਰ ਸੀਗਾ, ਪੰਜਵੀਂ ਮੰਗ ਸੀ ਕਿ ਨਾਗਰਿਕਤਾ ਜਿਹੜੀ ਆ ਉਹ ਲੈਣ ਦੇ ਲਈ ਪੰਜ ਸਾਲ ਦਾ ਸਮਾਂ ਕੀਤਾ ਜਾਵੇ, ਉਸ ਮੰਗ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਕਾਰ ਦਿੱਤਾ, ਕਿਉਂਕਿ ਇਸ ਨਕਾਰਨ ਦੇ ਵਿੱਚ ਪ੍ਰਵਾਸੀ ਮੂਲ ਦੇ, ਵਿਦੇਸ਼ੀ ਮੂਲ ਦੇ ਲੋਕਾਂ ਨੇ ਵੱਡਾ ਰੋਲ ਅਦਾ ਕੀਤਾ। ਉਹ ਲੋਕ ਜਿਹੜਿਆਂ ਨੇ ਕਿ ਪੰਦਰਾਂ ਪੰਦਰਾਂ, ਸੋਲਾਂ ਸੋਲਾਂ ਸਾਲਾਂ ਬਾਅਦ ਧੱਕੇ ਖਾ ਕੇ Italy ਦੀ ਨਾਗਰਿਕਤਾ ਲਈ ਆ, ਉਹ ਕਹਿ ਸੋਚ ਰਹੇ ਆ, ਉਹ ਕਹਿਣਾ ਹੈ ਉਹਨਾਂ ਦਾ ਵੀ ਜੇਕਰ ਇਹ ਸਮਾਂ ਦਸ ਸਾਲ ਤੋਂ ਘਟਾ ਕੇ ਪੰਜ ਸਾਲ ਹੋ ਜਾਂਦਾ ਹੈ ਤਾਂ ਹੋ ਸਕਦਾ ਹੈ ਜਿਹੜਾ ਨੌਜਵਾਨ ਵਰਗ ਆ ਉਹ ਜ਼ਿਆਦਾ, ਪਹਿਲਾਂ ਤੋਂ ਵੀ ਜ਼ਿਆਦਾ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਸਮਾਜ ਦੇ ਵਿੱਚ ਪੈਦਾ ਕਰੇ, ਕਿਉਂਕਿ ਪਹਿਲਾਂ ਹੀ Italy ਦੇ ਵਿੱਚ ਜਿਹੜੇ ਵਿਦੇਸ਼ੀ ਮੂਲ ਦੇ ਨੌਜਵਾਨ ਆ ਉਹ ਅਪਰਾਧਾਂ ਨੂੰ ਜਨਮ ਦੇ ਰਹੇ ਆ, ਜਿਹੜੇ ਕਿ ਸਰਕਾਰ ਦੇ ਲਈ ਚਿੰਤਾ ਦਾ ਵਿਸ਼ਾ ਆ। ਬੇਸ਼ੱਕ ਕਿ Italy ਦੀ ਮੇਲੋਨੀ ਸਰਕਾਰ ਇਸ Referendum ਦੇ ਵਿਰੁੱਧ ਸੀ, ਪਰ ਉਸ ਨੇ ਦਰਿਆਦਿਲੀ ਦਿਖਾਉਂਦਿਆਂ ਇਹ ਜਿਹੜਾ Referendum ਜ਼ਮੀਨੀ ਪੱਧਰ ਤੇ ਕਰਵਾਇਆ, ਜਿਸ ਦੇ ਵਿੱਚ ਕਿ ਸੱਠ ਹਜ਼ਾਰ Italy ਦੇ ਨਗਰ ਪਾਲਿਕਾਵਾਂ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ, ਪਰ ਅਫਸੋਸ ਸਿਰਫ ਅਠਾਈ ਨਗਰ ਪਾਲਿਕਾਵਾਂ ਹੀ ਕੋਰਮ ਪੂਰਾ ਕਰ ਸਕੀਆਂ ਤੇ ਤੀਹ ਪੁਆਇੰਟ ਛੇ ਫੀਸਦੀ ਲੋਕਾਂ ਵੱਲੋਂ ਵੋਟਾਂ ਪਈਆਂ। ਦੂਜੀ ਵਿਸ਼ਵ ਜੰਗ ਤੋਂ ਬਾਅਦ ਇਹ ਅਠੱਤਰਵਾਂ ਜਿਹੜਾ Referendum ਸੀ। ਇਸ ਤੋਂ ਪਹਿਲਾਂ ਦੋ ਜੂਨ ਨੂੰ ਪਹਿਲੀ ਵਾਰ ਜਿਹੜਾ Referendum ਹੋਇਆ Italy ਆਜ਼ਾਦ ਹੋਣ ਤੋਂ ਬਾਅਦ, ਦੋ ਜੂਨ ਉੱਨੀ ਸੌ ਛਿਆਲੀ ਨੂੰ, ਜਿਹੜਾ ਕਿ ਸ਼ਾਹੀ ਰਾਜ ਤੋਂ ਗਣ ਰਾਜ ਦੇ ਵਿੱਚ Italy ਦਾ ਜਿਹੜਾ ਪ੍ਰਬੰਧਕੀ ਢਾਂਚਾ ਸੀ ਉਸ ਨੂੰ ਸ਼ਾਹੀ ਰਾਜ ਤੋਂ ਗਣ ਰਾਜ ਬਣਾਉਣ ਦੇ ਲਈ ਲੋਕਾਂ ਨੇ Referendum ਕੀਤਾ ਸੀ ਤੇ ਜਿਸ ਦੇ ਵਿੱਚ ਉਣਾਨਵੇਂ ਪ੍ਰਤੀਸ਼ਤ ਇਟਾਲੀਅਨ ਲੋਕਾਂ ਨੇ ਵੋਟ ਪਾਈ ਸੀ। ਇਸ ਤੋਂ ਇਲਾਵਾ ਸਮਾਜਿਕ ਕੁਰੀਤੀਆਂ, ਅਬੋਰਸ਼ਨ ਤੇ ਤਲਾਕ ਵਰਗੀਆਂ ਸਮੱਸਿਆ ਉੱਪਰ ਵੀ Referendum ਦੇ ਨਾਲ ਲੋਕਾਂ ਨੇ ਫਤਵਾ ਦਿੱਤਾ ਸੀ ਕਿ ਇਹ ਜਿਹੜੀਆਂ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਆ। ਤੇ ਸੰਨ ਦੋ ਹਜ਼ਾਰ ਗਿਆਰਾਂ ਦੇ ਵਿੱਚ ਪਾਣੀ ਸੇਵਾਵਾਂ ਦੇ ਨਿੱਜੀਕਰਨ ਵਿਰੁੱਧ ਵੀ ਲੋਕਾਂ ਨੇ Referendum ਦੇ ਨਾਲ ਜਿਹੜਾ ਜਿੱਤ ਦਾ ਫਤਵਾ ਦਿੱਤਾ ਸੀ। ਪਰ ਅਫਸੋਸ, ਜਿਹੜੀਆਂ ਇਹ ਮੰਗਾਂ ਹੁਣ ਪੰਜ ਮੰਗਾਂ ਸੀ ਮਜ਼ਦੂਰਾਂ ਦੇ ਨਾਲ ਨਾਲ ਉਹਨਾਂ ਲੋਕਾਂ ਦੇ ਲਈ, ਉਹਨਾਂ ਪ੍ਰਵਾਸੀਆਂ ਦੇ ਲਈ ਜਿਹੜੇ ਕਿ Italy ਦੀ ਨਾਗਰਿਕਤਾ ਲੈਣ ਲਈ ਬਹੁਤ ਜ਼ਿਆਦਾ ਉਤਾਵਲੇ ਆ ਪਰ ਸਮਾਂ ਪੂਰਾ ਨਹੀਂ ਕਰ ਰਹੇ ਸਨ, ਉਹਨਾਂ ਨੂੰ ਲੋਕਾਂ ਨੇ ਪਛਾੜਦਿਆਂ ਉਹਨਾਂ ਲੋਕਾਂ ਨੂੰ ਉਸ ਗੱਲ ਨੂੰ ਨਾ ਦਾ ਜਵਾਬ ਦਿੰਦਿਆਂ ਇਹ ਗੱਲ ਕਲੀਅਰ ਕਰ ਦਿੱਤੀ ਕਿ ਜਿਹੜੀਆਂ ਇਹ ਮੰਗਾਂ ਆ ਜਾਇਜ਼ ਨਹੀਂ ਹੈ। ਪੰਜਵੀਂ ਮੰਗ ਜਿਹੜੀ ਨਾਗਰਿਕਤਾ ਵਾਲੀ ਆ, ਸਮਾਂ ਘਟਾਉਣ ਵਾਲੀ, ਉਸ ਨੂੰ ਤਾਂ ਮੁੱਢ ਤੋਂ ਹੀ ਲੋਕਾਂ ਨੇ ਖਾਰਿਜ ਕਰ ਦਿੱਤਾ ਹੈ। ਤੇ ਇਸ Referendum ਦਾ ਜਿਹੜਾ ਵਿਰੋਧ ਆ ਸਭ ਤੋਂ ਜ਼ਿਆਦਾ ਵਿਦੇਸ਼ੀਆਂ ਨੇ ਕੀਤਾ ਆ। ਬੇਸ਼ੱਕ Italy ਦੀ ਮੇਲੋਨੀ ਸਰਕਾਰ ਇਸ Referendum ਦੇ ਵਿਰੁੱਧ ਸੀ, ਪਰ ਉਸ ਨੇ ਇਸ ਦੇ ਬਾਵਜੂਦ ਜਿਹੜਾ ਜ਼ਮੀਨੀ ਪੱਧਰ ਤੇ ਲੋਕਾਂ ਦੀ ਰਾਏ ਲਈ ਆ, ਇਹ ਸਰਕਾਰ ਦੀ ਦਰਿਆਦਿਲੀ ਆ। ਤੇ ਸਰਕਾਰ ਨੂੰ ਪਤਾ ਸੀ ਕਿ ਇਹ ਜਿਹੜੇ ਮੰਗਾਂ ਆ ਪੰਜ, ਉਹਨਾਂ ਨੂੰ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ ਤੇ ਬੁਰੀ ਤਰ੍ਹਾਂ ਜਿਹੜਾ ਇਹ Referendum ਫੇਲ ਹੋਏਗਾ। ਤੇ ਜਿਹੜਾ ਤੀਹ ਪੁਆਇੰਟ ਛੇ ਫੀਸਦੀ ਵੋਟ ਆ, ਜਦੋਂ ਕਿ ਇਸ Referendum ਨੂੰ ਕਾਮਯਾਬ ਕਰਨ ਦੇ ਲਈ ਘੱਟੋ ਘੱਟ ਪੰਜਾਹ ਪਰਸੈਂਟ ਤੋਂ ਉੱਪਰ ਵੋਟ ਚਾਹੀਦੀ ਸੀ। ਜੇਕਰ ਅਜਿਹਾ ਹੋ ਜਾਂਦਾ ਤਾਂ ਇਹ ਜਿਹੜੀਆਂ ਮੰਗਾਂ ਪ੍ਰਵਾਨ ਹੋ ਜਾਣੀਆਂ ਸੀ, ਪਰ ਅਫਸੋਸ ਕਿ ਇਹ ਜਿਹੜਾ Referendum ਆ ਕਾਮਯਾਬ ਨਹੀਂ ਹੋ ਸਕਿਆ, ਜਿਸ ਦੇ ਕਾਰਨ ਉਹਨਾਂ ਤਮਾਮ ਨੌਜਵਾਨਾਂ ਦੇ, ਪ੍ਰਵਾਸੀਆਂ ਦੇ, ਇਟਾਲੀਅਨ ਲੋਕਾਂ ਦੇ ਚਿਹਰਿਆਂ ਦੇ ਉੱਪਰ ਪਰੇਸ਼ਾਨੀ ਦੇਖੀ ਗਈ, ਉਹਨਾਂ ਦੇ ਚਿਹਰਿਆਂ ਦੇ ਉੱਪਰ ਇੱਕ ਨਿਰਾਸ਼ਾ ਦੇਖੀ ਗਈ, ਜਿਹੜੇ ਕਿ ਦਿਨ ਰਾਤ ਇਸ Referendum ਨੂੰ ਕਾਮਯਾਬ ਕਰਨ ਦੇ ਵਿੱਚ ਲੱਗੇ ਹੋਏ ਸਨ। ਇਸ ਤੋਂ ਪਹਿਲਾਂ ਇੱਕ ਕਾਨੂੰਨੀ ਤੌਰ ਤੇ ਜਿਹੜਾ ਇੱਕ ਆਨਲਾਈਨ Referendum ਕਰਵਾਇਆ ਸੀ, ਜਿਹੜਾ ਕਿ ਛੇ ਲੱਖ ਪੰਜਾਹ ਹਜ਼ਾਰ ਦੇ ਨੇੜੇ ਤੇੜੇ ਜਿਹਨੂੰ VOTING ਹੋਈ ਸੀ ਆਨਲਾਈਨ। ਉਸ ਤੋਂ ਬਾਅਦ ਜਿਹੜਾ ਇਹ Referendum ਆ ਕਰਵਾਇਆ ਗਿਆ ਸੀ ਸਰਕਾਰ ਵੱਲੋਂ ਕਿ ਸ਼ਾਇਦ ਜਿਹੜੀਆਂ ਇਹ ਮੰਗਾਂ ਨੂੰ ਲੋਕੀ ਜਿੱਤ ਦਾ ਫਤਵਾ ਦੇ ਦੇਣ, ਪਰ ਬੁਰੀ ਤਰ੍ਹਾਂ ਨਕਾਰਿਆ ਗਿਆ। ਇਹ Referendum ਉਹਨਾਂ ਤਮਾਮ ਲੋਕਾਂ ਦੇ ਲਈ ਇੱਕ ਜਵਾਬ ਹੈ ਜਿਹੜੇ ਕਿ ਇਹ ਗੱਲ ਨੂੰ ਬਾਰ-ਬਾਰ ਅੱਗੇ ਲੈ ਕੇ ਆ ਰਹੇ ਸੀ ਕਿ ਜਿਹੜਾ ਸਮਾਂ ਆ Italy ਦੀ ਨਾਗਰਿਕਤਾ ਲਈ ਉਹਨੂੰ ਘਟਾਇਆ ਜਾਵੇ। ਤੇ ਹੁਣ ਸਰਕਾਰ ਦਾ ਜਿਹੜਾ ਫੈਸਲਾ ਉਹ ਭਵਿੱਖ ਦੇ ਵਿੱਚ ਉਸੇ ਹੀ ਤਰ੍ਹਾਂ ਰਹੇਗਾ ਤੇ ਜਿਹੜੇ ਮਸਲਿਆਂ ਨੂੰ ਲੈ ਕੇ Referendum ਹੋਇਆ ਸੀ ਉਹ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਆ। ਤੇ ਜਿਹਦੇ ਨਾਲ ਕਿ ਇੱਕ ਵਾਰ ਫਿਰ ਇਹ ਗੱਲ ਸਾਹਮਣੇ ਆ ਗਈ ਆ ਕਿ ਜੋ ਲੋਕ ਫਤਵਾ ਦੇਣਗੇ ਉਹੀ ਹੋਏਗਾ। ਇਹ ਆਨਲਾਈਨ ਜਾਂ ਆਪਾਂ ਆਨਲਾਈਨ ਜਿਹੜੀਆਂ VOTING ਹੋਈ ਸੀ ਉਹ ਸਿਰਫ ਉਹ Italy ਦੇ ਨਹੀਂ ਲਈ ਨਹੀਂ ਸੀ, Italy ਦੇ ਵਿੱਚੋਂ ਨਹੀਂ ਸੀ, ਉਹ ਪੂਰੀ ਦੁਨੀਆ ਦੇ ਵਿੱਚੋਂ ਲਗਭਗ ਜਿਹੜੀ ਸੀਗੀ, ਜਿਹਦੇ ਵਿੱਚ ਛੇ ਲੱਖ ਪੰਜਾਹ ਹਜ਼ਾਰ ਦੇ ਨੇੜੇ ਤੇੜੇ ਲੋਕਾਂ ਨੇ VOTING ਪਾਈ ਸੀ। ਜਦੋਂ ਕਿ ਹੁਣ ਜਿਹੜਾ ਜ਼ਮੀਨੀ ਪੱਧਰ ਤੇ Italy ਦੇ ਵਿੱਚ Referendum ਹੋਇਆ ਆ ਉਸ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ ਆ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਦਕਰੀਆ, Italy.